ਅੱਜ ਦੀ ਇਹ ਵੀਡੀਓ ਨਾ ਦੋ ਪਾਰਟਸ ਦੇ ਵਿੱਚ ਡਿਵਾਈਡਡ ਹੈ। ਪਹਿਲੇ ਤਾਂ ਉਹ ਲੋਕ ਜਿਨ੍ਹਾਂ ਦਾ ਕ੍ਰੈਡਿਟ ਸਕੋਰ ਘੱਟ ਹੈ ਜਾਂ ਫਿਰ ਖਰਾਬ ਹੈ ਤੇ ਉਹ ਕੋਈ ਨਾ ਕੋਈ ਕ੍ਰੈਡਿਟ ਕਾਰਡ ਲੈਣਾ ਚਾਹੁੰਦੇ ਹੈ, ਤੇ ਦੂਜੇ ਉਹ ਜਿਨ੍ਹਾਂ ਦਾ ਕ੍ਰੈਡਿਟ ਸਕੋਰ ਕਾਫੀ ਡੀਸੈਂਟ ਹੈ, ਮਤਲਬ ਕਿ ਸੱਤ ਸੌ ਵੀਹ, ਸੱਤ ਸੌ ਤੀਹ ਜਾਂ ਫਿਰ ਸਾਢੇ ਸੱਤ ਸੌ ਤੋਂ ਉੱਪਰ ਹੈ, ਫਿਰ ਤਾਂ ਉਹਦੇ ਵਰਗੀ ਕੋਈ ਗੱਲ ਹੀ ਨਹੀਂ, ਤੇ ਉਹ ਆਪਣਾ ਪਹਿਲਾ ਕ੍ਰੈਡਿਟ ਕਾਰਡ ਲੈਣਾ ਚਾਹੁੰਦੇ ਆ। ਹੁਣ ਜਿਹੜੀ ਪਹਿਲੀ ਕੈਟਾਗਰੀ ਹੈ ਨਾ, ਉਹਦੇ ਲਈ ਮਾਰਕੀਟ ਦੇ ਵਿੱਚ F D based credit card ਕਾਫੀ ਈਜ਼ੀਲੀ ਮਿਲ ਜਾਂਦੇ ਆ। ਤੁਹਾਨੂੰ ਬੈਂਕ ਦੇ ਵਿੱਚ ਇੱਕ ਐਫ ਡੀ ਕਰਵਾਉਣੀ ਪੈਂਦੀ ਹੈ ਤੇ ਉਹਦੇ ਵਿੱਚ ਤੇ ਤੁਹਾਨੂੰ ਕ੍ਰੈਡਿਟ ਕਾਰਡ ਮਿਲ ਜਾਂਦਾ ਹੈ, ਜਿਹਦੇ 'ਚ ਤੁਹਾਨੂੰ ਐਫ ਡੀ ਦੀ ਅੱਸੀ ਤੋਂ ਲੈ ਕੇ ਸੌ ਪਰਸੈਂਟ ਤੱਕ ਦੀ ਕ੍ਰੈਡਿਟ ਲਿਮਟ ਮਿਲ ਜਾਂਦੀ ਹੈ। ਹੁਣ ਫਸਟ ਕੈਟਾਗਰੀ ਦੇ ਲੋਕਾਂ ਦੇ ਲਈ ਨਾ ਮਾਰਕੀਟ ਦੇ ਵਿੱਚ ਕਾਫੀ ਲਿਮਟਿਡ ਆਪਸ਼ਨਸ ਨੇ, ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਟੌਪ ਦੇ ਦੋ ਆਪਸ਼ਨਸ ਰੈਕਮੈਂਡ ਕਰੂੰਗਾ। ਜਿਹੜੀ ਦੂਜੀ ਕੈਟਾਗਰੀ ਹੈ, ਉਹਨਾਂ ਲੋਕਾਂ ਲਈ ਮਾਰਕੀਟ ਦੇ ਵਿੱਚ ਕਾਫੀ ਵਧੀਆ ਆਪਸ਼ਨਸ ਅਵੇਲੇਬਲ ਨੇ ਤੇ ਉਹਨਾਂ ਦੇ ਵਿੱਚੋਂ ਟੌਪ ਦੇ ਤਿੰਨ ਆਪਸ਼ਨਸ ਅੱਜ ਮੈਂ ਤੁਹਾਨੂੰ ਰੈਕਮੈਂਡ ਕਰੂੰਗਾ। ਐਂਡ ਆਬਵੀਅਸਲੀ ਇਹ ਸਾਰੇ ਦੇ ਸਾਰੇ ਕਾਰਡ ਲਾਈਫ ਟਾਈਮ ਫ੍ਰੀ ਹੋਣਗੇ। ਤੇ ਹਾਂ, ਵੀਡੀਓ 'ਚ ਨਾ ਇੱਕ ਤੁਹਾਡੇ ਲਈ ਘੈਂਟ ਜਿਹਾ ਸਰਪ੍ਰਾਈਜ਼ ਵੀ ਹੈ, ਜਿਹੜਾ ਵੀਡੀਓ ਨੂੰ ਐਂਡ ਤੱਕ ਦੇਖਣ ਦਾ ਤੁਹਾਡਾ ਕਾਰਨ ਬਣ ਸਕਦਾ ਹੈ। ਸੋ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਪਹਿਲੀ ਕੈਟਾਗਰੀ ਦੇ ਐਫ ਡੀ ਵਾਲੇ ਕ੍ਰੈਡਿਟ ਕਾਰਡ, ਜਿਨ੍ਹਾਂ ਦਾ ਕ੍ਰੈਡਿਟ ਸਕੋਰ ਘੱਟ ਹੈ ਜਾਂ ਫਿਰ ਹੈ ਹੀ ਨਹੀਂ। ਤੇ ਇਹਦੇ ਵਿੱਚ ਸਾਡੀ ਪਹਿਲੀ ਰੈਕਮੈਂਡੇਸ਼ਨ ਹੈ ਕੋਟਕ ਅੱਠ ਇੱਕ ਇੱਕ ਡ੍ਰੀਮ ਡਿਫਰੈਂਟ ਕ੍ਰੈਡਿਟ ਕਾਰਡ। ਕੋਟਕ ਅੱਠ ਇੱਕ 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 life time free credit card ਹੈ, ਜਿੱਥੇ ਤੁਹਾਨੂੰ ਐਫ ਡੀ ਦੀ ਨੱਬੇ ਪਰਸੈਂਟ ਤੱਕ ਕ੍ਰੈਡਿਟ ਲਿਮਟ ਮਿਲ ਜਾਂਦੀ ਹੈ। ਨਾਰਮਲੀ ਜਿਹੜੇ ਬੈਂਕ ਨੇ ਉਹ ਅੱਸੀ ਪਰਸੈਂਟ ਤੱਕ ਲਿਮਟ ਦਿੰਦੇ ਆ। ਹੁਣ ਨਾਰਮਲੀ ਤੁਸੀਂ ਦੇਖਿਆ ਹੋਵੇਗਾ ਵੀ ਜਿਹੜੇ ਬੈਂਕ ਨੇ ਉਹ generally F D based credit card ਬਣਾ ਤਾਂ ਦਿੰਦੇ ਆ, ਬਟ ਉਹਨਾਂ 'ਚ ਕੋਈ ਬਹੁਤੇ ਖਾਸ ਬੈਨੀਫਿਟ ਨਹੀਂ ਮਿਲਦੇ। ਪਰ ਇਹ ਕਾਰਡ ਥੋੜਾ ਜਿਹਾ ਡਿਫਰੈਂਟ ਹੈ। ਇਹਦੇ ਵਿੱਚ ਤੁਹਾਨੂੰ ਚਾਰ ਰਿਵਾਰਡ ਪੁਆਇੰਟਸ ਮਿਲਦੇ ਹਰ ਸੌ ਰੁਪਏ ਸਪੈਂਡ ਕਰਨ ਤੇ, ਜਿੱਥੇ ਕਿ ਇੱਕ ਪੁਆਇੰਟ ਦੀ ਵੈਲਿਊ ਪੱਚੀ ਪੈਸੇ ਹੁੰਦੀ ਹੈ, ਮਤਲਬ ਕਿ ਇੱਕ ਪਰਸੈਂਟ ਦਾ ਕੈਸ਼ਬੈਕ ਮਿਲਦਾ ਹੈ ਆਨਲਾਈਨ ਖਰਚਿਆਂ ਤੇ। ਬਾਕੀ ਜਿਹੜੇ ਖਰਚੇ ਹੋਣਗੇ, ਉੱਥੇ ਤੁਹਾਨੂੰ ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ ਦਾ ਇਫੈਕਟਿਵ ਕੈਸ਼ਬੈਕ ਮਿਲਦਾ ਹੈ। ਤੇ ਹਾਂ, ਇਸ ਕਾਰਡ ਦੇ ਐਕਟੀਵੇਟ ਹੋਣ ਦੇ ਜੇਕਰ ਤੀਹ ਦਿਨਾਂ ਦੇ ਵਿੱਚ ਤੁਸੀਂ ਹਜ਼ਾਰ ਰੁਪਏ ਇਸ ਕਾਰਡ ਤੋਂ ਖਰਚ ਕਰ ਦਿੰਦੇ ਹੋ, ਤਾਂ ਤੁਹਾਨੂੰ ਢਾਈ ਸੌ ਰੁਪਏ ਦਾ Amazon ਦਾ ਵਾਊਚਰ ਮਿਲਦਾ, ਜੋ ਕਿ ਫ੍ਰੀ ਮਨੀ ਦੀ ਤਰ੍ਹਾਂ ਹੈ। ਤੇ ਇਹਦੇ ਨਾਲ ਨਾਲ ਇਸ ਕਾਰਡ ਤੇ ਤੁਹਾਨੂੰ ਮਾਈਲਸਟੋਨ ਬੈਨੀਫਿਟਸ ਵੀ ਮਿਲਦੇ ਆ। ਜੇਕਰ ਇੱਕ ਸਾਲ ਦੇ ਵਿੱਚ ਇਸ ਕਾਰਡ ਤੋਂ ਤੁਸੀਂ ਛੱਤੀ ਹਜ਼ਾਰ ਰੁਪਏ ਸਪੈਂਡ ਕਰ ਦਿੰਦੇ ਹੋ, ਤਾਂ ਤੁਹਾਨੂੰ ਢਾਈ ਸੌ ਰੁਪਏ ਦਾ Amazon ਦਾ ਵਾਊਚਰ ਮਿਲਦਾ, ਜੋ ਕਿ ਅਗੇਨ ਫ੍ਰੀ ਮਨੀ ਦੀ ਤਰ੍ਹਾਂ। ਤੇ ਜੇਕਰ ਇੱਕ ਸਾਲ ਦੇ ਵਿੱਚ ਬਹੱਤਰ ਹਜ਼ਾਰ ਰੁਪਏ ਤੁਸੀਂ ਇਸ ਕਾਰਡ ਤੋਂ ਖਰਚ ਕਰ ਦਿੰਦੇ ਹੋ, ਤਾਂ ਤੁਹਾਨੂੰ ਇੱਕ ਹਜ਼ਾਰ ਰੁਪਏ ਦਾ ਗਿਫਟ ਵਾਊਚਰ ਮਿਲਦਾ, ਤੇ ਉਹਦੇ ਨਾਲ ਨਾਲ ਤੁਹਾਨੂੰ ਤਿੰਨ ਮਹੀਨੇ ਦੀ O T T Play ਦੀ ਸਬਸਕ੍ਰਿਪਸ਼ਨ ਮਿਲ ਜਾਂਦੀ ਹੈ ਇੱਕ ਰੁਪਏ ਪਰ ਮੰਥ ਦੇ ਹਿਸਾਬ ਨਾਲ, ਜਿਹਦੀ ਕਿ ਨਾਰਮਲ ਵੈਲਿਊ ਤਿੰਨ ਸੌ ਰੁਪਏ ਪਰ ਮੰਥ ਹੈ। ਹੁਣ ਮਤਲਬ ਕਿ ਜੇਕਰ ਤੁਸੀਂ ਇੱਕ ਸਾਲ ਦੇ ਵਿੱਚ ਬਹੱਤਰ ਹਜ਼ਾਰ ਰੁਪਏ ਇਸ ਕਾਰਡ ਤੋਂ ਖਰਚ ਕਰ ਦਿੰਦੇ ਹੋ, ਜਿਹਦੇ 'ਚ ਕਿ ਤੁਹਾਡੇ ਮੈਜੋਰਟੀ ਖਰਚੇ ਜ਼ਿਆਦਾਤਰ ਆਨਲਾਈਨ ਹੁੰਦੇ ਆ, ਤਾਂ ਤੁਹਾਡਾ ਜਿਹੜਾ ਰਿਵਾਰਡ ਰੇਟ ਆ ਉਹ ਦੋ ਪਰਸੈਂਟ ਤੋਂ ਵੀ ਵੱਧ ਹੋ ਜਾਏਗਾ। ਤੇ F D based credit card ਦੇ ਤੌਰ ਤੇ ਦੇਖਿਆ ਜਾਵੇ ਤਾਂ ਇਹ ਕਾਫੀ ਡੀਸੈਂਟ ਹੈ। ਤੁਹਾਨੂੰ ਬਸ ਦਸ ਹਜ਼ਾਰ ਦੀ ਐਫ ਡੀ ਕਰਵਾਉਣੀ ਪੈਂਦੀ ਹੈ, ਤੇ ਜੇਕਰ ਤੁਸੀਂ ਆਲਰੇਡੀ ਕੋਟਕ ਅੱਠ ਇੱਕ ਇੱਕ ਦੇ ਕਸਟਮਰ ਹੋ, ਤਾਂ ਤੁਹਾਨੂੰ ਸਿਰਫ ਪੰਜ ਹਜ਼ਾਰ ਪੰਜ ਸੌ ਪਚਵੰਜਾ ਰੁਪਏ ਦੀ ਐਫ ਡੀ ਕਰਵਾਉਣੀ ਪਏਗੀ, ਜਿਹਦੇ ਤੇ ਤੁਹਾਨੂੰ ਵਿਆਜ ਵੀ ਮਿਲੇਗਾ। ਤੇ ਐਫ ਡੀ ਕਰਵਾਉਣ ਤੋਂ ਬਾਅਦ ਤਾਂ ਇਹ ਕਾਰਡ ਤੁਹਾਨੂੰ ਆਲਮੋਸਟ ਪੱਕਾ ਹੀ ਮਿਲ ਜਾਏਗਾ। ਤੇ ਇਸੇ ਕੈਟਾਗਰੀ ਦੇ ਵਿੱਚ ਸਾਡੀ ਅਗਲੀ ਰੈਕਮੈਂਡੇਸ਼ਨ ਹੈ one card credit card. One card credit card ਦੋ ਵੇਰੀਐਂਟ ਦੇ ਵਿੱਚ ਆਉਂਦਾ, ਮੈਟਲ ਤੇ ਪਲਾਸਟਿਕ। ਫਰਕ ਸਿਰਫ ਇੰਨਾ ਕਿ ਮੈਟਲ ਦੇ ਵਿੱਚ ਤੁਹਾਨੂੰ ਘੱਟੋ ਘੱਟ ਪੰਜਾਹ ਹਜ਼ਾਰ ਦੀ ਐਫ ਡੀ ਕਰਵਾਉਣੀ ਪੈਂਦੀ ਹੈ ਤੇ ਪਲਾਸਟਿਕ ਦੇ ਵਿੱਚ ਘੱਟ ਅਮਾਉਂਟ ਦੀ ਐਫ ਡੀ ਦੇ ਨਾਲ ਵੀ ਕੰਮ ਚੱਲ ਜਾਂਦਾ ਹੈ। ਹੁਣ ਪਲਾਸਟਿਕ ਵਾਲੀ ਵੇਰੀਐਂਟ ਦੇ ਵਿੱਚ ਘੱਟੋ ਘੱਟ ਕਿੰਨੇ ਦੀ ਐਫ ਡੀ ਕਰਵਾਉਣੀ ਪਏਗੀ, ਇਹਦੇ ਬਾਰੇ ਨਾ ਵਨ ਕਾਰਡ ਕਲੀਅਰਲੀ ਨਹੀਂ ਦੱਸਦਾ। ਕਿਸੇ ਨੂੰ ਪੰਜ ਹਜ਼ਾਰ ਦੀ, ਕਿਸੇ ਨੂੰ ਪੰਦਰਾਂ ਹਜ਼ਾਰ ਦੀ ਐਫ ਡੀ ਕਰਵਾਉਣੀ ਪੈਂਦੀ ਹੈ ਤਾਂ ਕਿਸੇ ਨੂੰ ਵੀਹ ਹਜ਼ਾਰ ਤੱਕ ਦੀ ਵੀ ਐਫ ਡੀ ਕਰਵਾਉਣੀ ਪੈਂਦੀ ਹੈ। ਬਟ ਵਨ ਕਾਰਡ ਦੇ ਵਿੱਚ ਤੁਹਾਨੂੰ ਐਫ ਡੀ ਦੀ ਸੌ ਪਰਸੈਂਟ ਤੱਕ ਕ੍ਰੈਡਿਟ ਲਿਮਟ ਮਿਲ ਜਾਂਦੀ ਹੈ ਤੇ ਇੱਥੇ ਤੁਹਾਨੂੰ ਐਫ ਡੀ ਦੇ ਸਾਢੇ ਸੱਤ ਪਰਸੈਂਟ ਤੱਕ ਦਾ ਵਿਆਜ ਵੀ ਮਿਲ ਸਕਦਾ ਹੈ। ਹੁਣ ਜਿਹੜਾ ਵਨ ਕਾਰਡ ਹੈ, ਇਹਦਾ ਛੇ ਬੈਂਕਾਂ ਦੇ ਨਾਲ ਟਾਈ ਅਪ ਹੈ: south Indian bank, bank of Baroda, S M B, federal, C S B ਤੇ ਇੰਡੀਅਨ ਬੈਂਕ। ਤੁਹਾਡੀ ਐਫ ਡੀ ਇਹਨਾਂ ਚੋਂ ਕਿਸੇ ਵੀ ਬੈਂਕ ਦੇ ਨਾਲ ਓਪਨ ਹੋ ਸਕਦੀ ਹੈ। ਹੁਣ ਵਨ ਕਾਰਡ ਦਾ ਬੈਸਟ ਪਾਰਟ ਇਹ ਹੈ ਵੀ ਇਹ ਬਹੁਤ ਸਾਰੇ ਬ੍ਰਾਂਡਸ ਦੇ ਨਾਲ ਡਿਸਕਾਊਂਟ ਆਫਰ ਕਰਦਾ ਹੈ। ਫੋਰ ਐਗਜ਼ਾਮਪਲ, ਛੇ percent value back on Myntra, ਤਿੰਨ percent value back on Flipkart, ਪੰਜ percent value back on Make My Trip ਜਾਂ ਫਿਰ ਨਾਇਕਾ ਵਗੈਰਾ ਤੇ। ਆਫਰ ਦੀ ਜਿਹੜੀ ਡਿਟੇਲ ਲਿਸਟ ਹੈ, ਉਹ ਤੁਹਾਨੂੰ ਇਹਨਾਂ ਦੀ ਵੈਬਸਾਈਟ ਤੇ ਮਿਲ ਜੇਗੀ। ਇਹ offers time to time change ਹੁੰਦੇ ਰਹਿੰਦੇ ਆ, ਬਟ ਕਰੰਟਲੀ ਇਹਨਾਂ ਸਾਰੇ ਬ੍ਰਾਂਡਸ ਤੇ ਤੁਹਾਨੂੰ ਕਾਫੀ ਆਫਰਸ ਮਿਲ ਰਹੇ ਆ। ਹੁਣ ਵੈਸੇ ਤਾਂ ਇਸ ਕਾਰਡ ਦੇ ਨਾਲ ਤੁਹਾਨੂੰ ਜ਼ੀਰੋ ਪੁਆਇੰਟ ਦੋ ਪਰਸੈਂਟ ਦੇ ਰਿਵਾਰਡਸ ਮਿਲਦੇ ਆ, ਬਟ ਟੌਪ ਦੀਆਂ ਦੋ ਕੈਟਾਗਰੀ ਦੇ ਵਿੱਚ ਤੁਹਾਨੂੰ ਪੰਜ ਗੁਣਾ ਰਿਵਾਰਡ ਪੁਆਇੰਟਸ ਮਿਲ ਜਾਂਦੇ, ਮਤਲਬ ਕਿ ਇੱਕ ਪਰਸੈਂਟ ਦਾ ਰਿਵਾਰਡ ਰੇਟ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਦੂਜੀ ਕੈਟਾਗਰੀ ਦੀ, ਜਿਹੜੇ ਲੋਕਾਂ ਦਾ ਜਿਹੜਾ ਕ੍ਰੈਡਿਟ ਸਕੋਰ ਆ ਕਾਫੀ ਡੀਸੈਂਟ ਆ, ਮਤਲਬ ਕਿ ਸੱਤ ਸੌ ਵੀਹ ਤੋਂ ਤਾਂ ਉੱਪਰ ਹੀ ਆ, ਤੇ ਉਹ ਆਪਣਾ ਪਹਿਲਾ ਕ੍ਰੈਡਿਟ ਕਾਰਡ ਲੈਣ ਬਾਰੇ ਸੋਚ ਰਿਹਾ। ਤੇ ਇਹਦੇ ਵਿੱਚ ਮੇਰੀ ਪਹਿਲੀ ਰეკਮੈਂਡੇਸ਼ਨ ਹੋਏਗੀ Kredit Pe ਦਾ ਯੈਸ ਬੈਂਕ ਏਸ ਰੁਪਏ ਕ੍ਰੈਡਿਟ ਕਾਰਡ। ਇਹ one of the best credit card ਹੈ ਰੁਪਏ ਕੈਟਾਗਰੀ ਦੇ ਵਿੱਚ, ਮਤਲਬ ਕਿ ਯੂਪੀਆਈ ਦੇ ਖਰਚਿਆਂ ਦੇ ਲਈ ਬੈਸਟ ਕ੍ਰੈਡਿਟ ਕਾਰਡ ਹੈ ਤੇ ਅੱਜ ਕੱਲ੍ਹ ਸਾਰਿਆਂ ਨੂੰ ਚਾਹੀਦਾ ਵੀ ਇਹੀ ਹੈ। ਇਹ ਇੱਕ ਬਹੁਤ ਹੀ simple no nonsense U P I credit card ਹੈ, ਜਿਹਦਾ ਕਿ ਰਿਵਾਰਡ ਸਟਰਕਚਰ ਕਾਫੀ ਡੀਸੈਂਟ ਹੈ। ਮੈਂ ਥੋੜ੍ਹਾ ਜਿਹਾ ਐਕਸਪਲੇਨ ਕਰ ਦਿੰਦਾ। ਮਾਰਕੀਟ ਦੇ ਵਿੱਚ ਨਾ ਅਸੀਂ ਕਾਫੀ ਸਾਰੇ ਯੂਪੀਆਈ ਕ੍ਰੈਡਿਟ ਕਾਰਡ ਦੇਖੇ, ਜਿਵੇਂ ਕਿ H D F C Tata Neu ਜਾਂ ਫਿਰ ਕੀਵੀ ਕ੍ਰੈਡਿਟ ਕਾਰਡ, ਜਿਹੜੇ ਕਿ ਸਾਨੂੰ ਇੱਕ ਤੋਂ ਅੱਧੇ ਪਰਸੈਂਟ ਦਾ ਕੈਸ਼ਬੈਕ ਦੇ ਦਿੰਦੇ ਯੂਪੀਆਈ ਦੇ ਖਰਚਿਆਂ ਤੇ। ਬਟ ਇਸ ਕਾਰਡ ਦੇ ਨਾਲ ਤੁਹਾਨੂੰ ਫਲੈਟ ਦੋ ਪਰਸੈਂਟ ਦਾ ਕੈਸ਼ਬੈਕ ਮਿਲਦਾ ਯੂਪੀਆਈ ਦੇ ਖਰਚਿਆਂ ਤੇ। ਪਰ ਇਹ ਦੋ ਪਰਸੈਂਟ ਦਾ ਕੈਸ਼ਬੈਕ ਮਿਲੇਗਾ ਤਾਂ ਜੇਕਰ ਤੁਸੀਂ U P I transaction Kredit Pe app ਤੋਂ ਕਰੋਗੇ, ਤੇ ਹਾਂ ਜਿਹੜਾ ਕੈਸ਼ਬੈਕ ਹੈ ਇਹ ਬਿਨਾਂ ਕਿਸੇ ਕੈਪਿੰਗ ਦੇ ਮਿਲੇਗਾ। ਤੇ ਜੇਕਰ ਇੰਨਾ ਹੀ ਕਾਫੀ ਨਹੀਂ ਹੈ ਤਾਂ Kredit Pe ਐਪ ਤੇ ਤੁਹਾਨੂੰ ਕਾਫੀ ਸਾਰੇ ਬ੍ਰਾਂਡਸ ਜਿਵੇਂ ਕਿ Amazon Pay, Flipkart, Swiggy, Zomato ਤੇ ਤੁਸੀਂ ਛੇ ਤੋਂ ਚੌਵੀ ਪਰਸੈਂਟ ਤੱਕ ਦਾ ਡਿਸਕਾਊਂਟ ਕਮਾ ਸਕਦੇ ਹੋ। ਬੇਸਿਕਲੀ ਇਹ ਜਿਹੜੇ ਬ੍ਰਾਂਡਸ ਨੇ, ਇਹਨਾਂ ਦੇ ਵਾਊਚਰ ਤੁਹਾਨੂੰ Kredit Pe ਐਪ ਤੇ ਮਿਲ ਜਾਣਗੇ, ਤੇ ਇਹ ਵਾਊਚਰ ਤੁਸੀਂ ਜਿਹੜਾ ਕੈਸ਼ਬੈਕ ਹੈ ਉਹਨੂੰ ਯੂਜ਼ ਕਰਕੇ ਖਰੀਦ ਸਕਦੇ ਹੋ ਛੇ ਤੋਂ ਲੈ ਕੇ ਚੌਵੀ ਪਰਸੈਂਟ ਡਿਸਕਾਊਂਟ ਤੇ। ਹੁਣ ਕਿਉਂਕਿ ਇਹ ਕਾਰਡ ਨੂੰ ਟੈਕਨੀਕਲੀ ਯੈਸ ਬੈਂਕ ਇਸ਼ੂ ਕਰ ਰਿਹਾ ਹੈ, ਤਾਂ ਯੈਸ ਬੈਂਕ ਵੀ ਆਪਣੇ ਵੱਲੋਂ ਰਿਵਾਰਡਸ ਦਿੰਦਾ ਹੈ। ਦੋ ਪਰਸੈਂਟ ਕੈਸ਼ਬੈਕ ਆਨਲਾਈਨ ਸ਼ਾਪਿੰਗ ਤੇ, ਇੱਕ ਪਰਸੈਂਟ ਕੈਸ਼ਬੈਕ ਆਫਲਾਈਨ ਸ਼ਾਪਿੰਗ ਤੇ, ਤੇ ਅੱਧੇ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਤੁਹਾਨੂੰ ਯੂਟਿਲਿਟੀ ਬਿਲਸ ਤੇ, ਤੇ ਫਿਊਲ ਸਰਚਾਰਜ ਵੇਵਰ ਵੀ ਮਿਲ ਜਾਂਦਾ ਹੈ। ਮਤਲਬ ਕਿ ਯੂਪੀਆਈ ਦੇ ਜਿਹੜੇ ਖਰਚਿਆਂ ਤੇ ਉਹਨਾਂ ਤੇ ਦੋ ਪਰਸੈਂਟ ਮਿਲੇਗਾ ਮਿਲੇਗਾ, ਇਹਦੇ ਨਾਲ ਨਾਲ ਯੈਸ ਬੈਂਕ ਦੇ ਵੀ ਬੈਨੀਫਿਟਸ ਮਿਲਣਗੇ, ਤੇ ਇਹੀ ਚੀਜ਼ ਇਸ ਕਾਰਡ ਨੂੰ ਕਾਫੀ ਯੂਨੀਕ ਬਣਾਉਂਦੀ ਹੈ। ਇਸ ਕਾਰਡ ਦੀਆਂ ਨਾ ਦੋ ਗੱਲਾਂ ਮੈਨੂੰ ਕਾਫੀ ਵਧੀਆ ਲੱਗੀਆਂ। ਪਹਿਲਾਂ ਤਾਂ ਇਹ ਵੀ ਇਹਨਾਂ ਨੇ ਕਿਸੇ ਰੈਂਡਮ ਬ੍ਰਾਂਡ ਦੇ ਨਾਲ ਟਾਈ ਅਪ ਨਹੀਂ ਕੀਤਾ ਜਿਨ੍ਹਾਂ ਦੀ ਕੋਈ ਯੂਟਿਲਿਟੀ ਨਹੀਂ ਹੈ ਜਾਂ ਫਿਰ ਜਿਨ੍ਹਾਂ ਨੂੰ ਕੋਈ ਯੂਜ਼ ਨਹੀਂ ਕਰਦਾ। ਇਹਨਾਂ ਨੇ ਜ਼ਿਆਦਾਤਰ ਪਪੂਲਰ ਬ੍ਰਾਂਡ ਦੇ ਨਾਲ ਟਾਈ ਅਪ ਕੀਤਾ, ਜਿਵੇਂ ਕਿ Amazon, Flipkart, Swiggy, Zomato, ਜਿਨ੍ਹਾਂ ਨੂੰ ਅਸੀਂ ਆਪਣੀ ਡੇਲੀ ਲਾਈਫ ਦੇ ਵਿੱਚ ਯੂਜ਼ ਕਰਦੇ ਹਾਂ। ਤੇ ਦੂਸਰੀ ਚੀਜ਼ ਇਹ ਹੈ ਵੀ ਇਹ ਕਾਰਡ ਨਾ Amazon Pay I C I C I credit card ਦੀ ਤਰ੍ਹਾਂ ਇੱਕ ਨੋ ਨੌਨਸੈਂਸ ਕ੍ਰੈਡਿਟ ਕਾਰਡ ਹੈ, ਜਿਹੜਾ ਕਿ ਫਲੈਟ ਦੋ ਪਰਸੈਂਟ ਕੈਸ਼ਬੈਕ ਆਫਰ ਕਰਦਾ ਯੂਪੀਆਈ ਦੇ ਖਰਚਿਆਂ ਤੇ, ਉਹ ਵੀ ਬਿਨਾਂ ਕਿਸੇ ਕੈਪਿੰਗ ਦੇ ਤੇ ਬਿਨਾਂ ਕਿਸੇ ਕੰਡੀਸ਼ਨ ਦੇ। ਹੁਣ ਇਸ ਕਾਰਡ ਨੂੰ ਅਪਲਾਈ ਕਰਨ ਦੇ ਲਈ ਨਾ ਤੁਹਾਡੀ ਘੱਟੋ ਘੱਟ ਉਮਰ ਇੱਕੀ ਸਾਲ ਹੋਣੀ ਚਾਹੀਦੀ ਹੈ ਤੇ ਘੱਟੋ ਘੱਟ ਪੱਚੀ ਹਜ਼ਾਰ ਪਰ ਮੰਥ ਦੀ ਸੈਲਰੀ ਹੋਣੀ ਚਾਹੀਦੀ ਹੈ। ਤੇ ਹਾਂ, ਇਸ ਕਾਰਡ ਨੂੰ ਅਪਲਾਈ ਕਰਨ ਤੋਂ ਪਹਿਲਾਂ ਤੁਹਾਡੇ ਕੋਲ ਯੈਸ ਬੈਂਕ ਦਾ ਕੋਈ ਕ੍ਰੈਡਿਟ ਕਾਰਡ ਨਹੀਂ ਹੋਣਾ ਚਾਹੀਦਾ, ਕਿਉਂਕਿ Yes Bank one card per customer ਦੀ ਪਾਲਿਸੀ ਤੇ ਚੱਲਦਾ ਹੈ। ਜੇਕਰ ਤੁਹਾਨੂੰ ਯਾਦ ਹੋਏਗਾ, ਮੈਂ ਵੀਡੀਓ ਦੇ ਸ਼ੁਰੂ 'ਚ ਕਿਹਾ ਸੀ ਵੀ ਵੀਡੀਓ 'ਚ ਨਾ ਤੁਹਾਡੇ ਲਈ ਇੱਕ ਘੈਂਟ ਜਿਹਾ ਸਰਪ੍ਰਾਈਜ਼ ਵੀ ਹੈ। ਸੋ ਜੇਕਰ ਤੁਸੀਂ ਇਸ ਕਾਰਡ ਨੂੰ ਅਪਲਾਈ ਕਰਦੇ ਹੋ ਤੇ ਕਾਰਡ ਨੂੰ Kredit Pe ਐਪ ਦੇ ਨਾਲ ਲਿੰਕ ਕਰਦੇ ਹੋ, ਤਾਂ ਤੁਹਾਨੂੰ ਹਜ਼ਾਰ ਰੁਪਏ ਦਾ ਜੁਆਇਨਿੰਗ ਬੋਨਸ ਮਿਲਦਾ, ਜੋ ਕਿ ਫ੍ਰੀ ਮਨੀ ਦੀ ਤਰ੍ਹਾਂ ਹੈ। ਹੁਣ ਕਾਰਡ ਤਾਂ ਲਾਈਫ ਟਾਈਮ ਫ੍ਰੀ ਮਿਲ ਹੀ ਰਿਹਾ ਹੈ, ਉਹਦੇ ਨਾਲ ਨਾਲ ਹਜ਼ਾਰ ਰੁਪਏ ਵੀ ਫ੍ਰੀ ਦੇ ਵਿੱਚ ਮਿਲ ਰਹੇ ਹੈ। ਪਰ ਮੈਂ ਤੁਹਾਨੂੰ ਇੱਕ ਚੀਜ਼ ਕਲੀਅਰ ਕਰ ਦਿਆਂ ਵੀ ਇਹ ਹਜ਼ਾਰ ਰੁਪਏ ਦਾ ਬੋਨਸ ਤੁਹਾਨੂੰ ਤਾਂ ਮਿਲੇਗਾ ਜੇਕਰ ਇਸ ਕਾਰਡ ਨੂੰ ਤੁਸੀਂ ਡਿਸਕ੍ਰਿਪਸ਼ਨ 'ਚ ਦਿੱਤੇ ਲਿੰਕ ਤੋਂ ਅਪਲਾਈ ਕਰੋਗੇ। ਬਾਹਰੋਂ ਕਿਤੇ ਸਰਚ ਵਗੈਰਾ ਕਰਕੇ ਅਪਲਾਈ ਕਰੋਗੇ ਤਾਂ ਸ਼ਾਇਦ ਉਹ ਬੋਨਸ ਨਹੀਂ ਮਿਲੇਗਾ। I think ਇਸ ਚੀਜ਼ ਦੇ ਨਾਲ ਤੁਹਾਡਾ ਇਸ ਕਾਰਡ ਨੂੰ ਅਪਲਾਈ ਕਰਨ ਦਾ ਡਿਸੀਜਨ ਕਾਫੀ ਸਿੰਪਲ ਹੋ ਗਿਆ ਹੋਵੇਗਾ।
ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ, ਹੁਣੇ ਜਾ ਕੇ ਅਪਲਾਈ ਕਰ ਸਕਦੇ ਹੋ। ਤੇ ਇਸ ਕਾਰਡ ਦੇ ਵਿੱਚ ਸਾਡੀ ਅਗਲੀ ਪਿਕ ਕਾਫੀ ਓਬਵੀਅਸ ਹੈ, Amazon Pay I C I C I credit card. I think ਇਹ ਓਨਲੀ ਕ੍ਰੈਡਿਟ ਕਾਰਡ ਹੈ ਜੋ ਪਿਛਲੇ ਪੰਜ ਸਾਲਾਂ ਤੋਂ ਆਪਣੀ ਪੋਜੀਸ਼ਨ ਤੇ ਮੇਨਟੇਨਡ ਹੈ। ਹੁਣ ਇਹ ਕਾਰਡ ਆਲਮੋਸਟ ਸਾਰਿਆਂ ਦੇ ਫੇਵਰੇਟ ਬਣ ਚੁੱਕਿਆ ਹੈ। ਸੱਚ ਕਹਾਂ ਤਾਂ ਮੇਰੇ ਵੀ ਫੇਵਰੇਟ ਕਾਰਡਸ ਦੇ ਵਿੱਚੋਂ ਇੱਕ ਹੈ। ਇਸ ਕਾਰਡ ਨੂੰ ਮੈਂ ਪਿਛਲੇ ਚਾਰ ਸਾਲਾਂ ਤੋਂ ਪਰਸਨਲੀ ਯੂਜ਼ ਕਰ ਰਿਹਾ ਤਾਂ ਇਹਨੇ ਮੈਨੂੰ ਅੱਜ ਤੱਕ ਡਿਸਅਪੋਇੰਟ ਨਹੀਂ ਕੀਤਾ। ਇਸ ਕਾਰਡ ਦਾ ਮੇਨ ਯੂਐਸਪੀ ਇਹ ਹੈ ਵੀ ਇੱਥੇ ਤੁਹਾਨੂੰ ਪੰਜ ਪਰਸੈਂਟ ਕੈਸ਼ਬੈਕ ਮਿਲਦਾ ਹੈ Amazon Prime users ਨੂੰ, ਤਿੰਨ ਪਰਸੈਂਟ ਨਾਨ ਪ੍ਰਾਈਮ ਯੂਜ਼ਰਸ ਨੂੰ ਤੇ ਬਾਕੀ ਦੋ ਪਰਸੈਂਟ ਦਾ ਕੈਸ਼ਬੈਕ ਮਿਲਦਾ ਹੈ Amazon partner merchants ਤੇ, ਜਿਵੇਂ ਕਿ Make My Trip, Domino's, Dunzo, Uber, Urban Company ਵਗੈਰਾ ਤੇ। ਇਨਫੈਕਟ ਸੌ ਤੋਂ ਵੱਧ ਐਦਾਂ ਦੇ ਪਾਰਟਨਰਸ ਨੇ ਜਿੱਥੇ ਤੁਸੀਂ ਦੋ ਪਰਸੈਂਟ ਕੈਸ਼ਬੈਕ ਕਮਾ ਸਕਦੇ ਹੋ। ਇਸ ਤੋਂ ਇਲਾਵਾ ਬਾਕੀ ਜਿਹੜੀਆਂ ਪੇਮੈਂਟਸ ਹੋਣਗੀਆਂ, ਫਿਊਲ ਤੇ ਗੋਲਡ ਨੂੰ ਛੱਡ ਕੇ, ਉੱਥੇ ਤੁਹਾਨੂੰ ਇੱਕ ਪਰਸੈਂਟ ਦਾ ਕੈਸ਼ਬੈਕ ਮਿਲ ਜਾਏਗਾ। Amazon Pay I C I C I credit card ਉਹਨਾਂ ਕੁਝ ਗਿਣੇ ਚੁਣੇ ਕਾਰਡ ਦੇ ਵਿੱਚੋਂ ਹੈ ਜਿਹੜੇ ਤੁਹਾਨੂੰ ਇੰਸ਼ੋਰੈਂਸ ਪੇਮੈਂਟ ਤੇ ਵੀ ਦੋ ਪਰਸੈਂਟ ਦਾ ਕੈਸ਼ਬੈਕ ਦਿੰਦੇ ਆ। ਪਰ ਇਹ ਦੋ ਪਰਸੈਂਟ ਦਾ ਕੈਸ਼ਬੈਕ ਤੁਹਾਨੂੰ ਤਾਂ ਮਿਲੇਗਾ ਜੇਕਰ ਤੁਸੀਂ ਆਪਣੀ ਇੰਸ਼ੋਰੈਂਸ ਪੇਮੈਂਟ Amazon Pay ਦੇ ਥਰੂ ਕਰਦੇ ਹੋ। ਅਦਰਵਾਈਜ਼ ਤੁਹਾਡੀ ਇੰਸ਼ੋਰੈਂਸ ਪੇਮੈਂਟ ਤੇ ਤੁਹਾਨੂੰ ਇੱਕ ਪਰਸੈਂਟ ਦਾ ਕੈਸ਼ਬੈਕ ਮਿਲੇਗਾ। ਇਸ ਕਾਰਡ ਨੂੰ ਅਪਲਾਈ ਕਰਨ ਦੇ ਲਈ ਜੇਕਰ ਤੁਸੀਂ ਆਲਰੇਡੀ I C I C I bank ਦੇ ਕਸਟਮਰ ਹੋ ਤਾਂ ਤੁਹਾਡੀ ਘੱਟੋ ਘੱਟ ਪੱਚੀ ਹਜ਼ਾਰ ਪਰ ਮੰਥ ਦੀ ਸੈਲਰੀ ਹੋਣੀ ਚਾਹੀਦੀ ਹੈ ਤੇ ਜੇਕਰ ਤੁਸੀਂ I C I C I bank ਦੇ ਕਸਟਮਰ ਨਹੀਂ ਹੋ ਤਾਂ ਤੁਹਾਡੀ ਪੈਂਤੀ ਹਜ਼ਾਰ ਪਰ ਮੰਥ ਦੀ ਸੈਲਰੀ ਹੋਣੀ ਚਾਹੀਦੀ ਹੈ। ਹੁਣ ਇਸ ਕਾਰਡ ਦੀ ਇੱਕੋ ਹੀ ਡਾਊਨਸਾਈਡ ਹੈ ਵੀ ਇਹ ਕਾਰਡ ਮਿਲਦਾ ਬਹੁਤ ਘੱਟ ਹੈ, ਮਤਲਬ ਕਿ ਇਹਦਾ ਅਪਰੂਵਲ ਰੇਟ ਬਹੁਤ ਘੱਟ ਹੈ। ਸੋ ਜੇਕਰ ਤੁਹਾਨੂੰ ਇਹ ਕਾਰਡ ਆਲਰੇਡੀ ਮਿਲ ਚੁੱਕਿਆ ਹੈ ਜਾਂ ਫਿਰ ਅਪਰੂਵ ਹੋ ਗਿਆ, ਤਾਂ ਆਪਣੇ ਆਪ ਨੂੰ ਲੱਕੀ ਮੰਨੋ ਤੇ ਇਸ ਕਾਰਡ ਤੋਂ ਜਿੰਨਾ ਬੈਨੀਫਿਟ ਲੈ ਸਕਦੇ ਹੋ ਨਾ, ਜ਼ਰੂਰ ਲਓ। ਤੇ ਇਸ ਕੈਟਾਗਰੀ ਦੇ ਵਿੱਚ ਸਾਡੀ ਲਾਸਟ ਰਿਕਮੈਂਡੇਸ਼ਨ ਕਾਫੀ ਅਨਯੂਜ਼ੁਅਲ ਪਿਕ ਹੈ। ਇਸ ਕਾਰਡ ਦਾ ਨਾਮ ਹੈ ਫੈਡਰਲ ਬੈਂਕ ਸੈਲੈਸਤਾ ਕ੍ਰੈਡਿਟ ਕਾਰਡ। ਫੈਡਰਲ ਬੈਂਕ ਨੇ ਆਪਣੇ ਕ੍ਰੈਡਿਟ ਕਾਰਡ ਨੂੰ ਪਿਛਲੇ ਦੋ ਤਿੰਨ ਸਾਲਾਂ ਤੋਂ ਸੀਰੀਅਸ ਲੈਣਾ ਸ਼ੁਰੂ ਕੀਤਾ ਤੇ ਸੈਲੈਸਤਾ ਇਹਨਾਂ ਦਾ ਕਾਫੀ ਰੀਸੈਂਟ ਕ੍ਰੈਡਿਟ ਕਾਰਡ ਹੈ ਤੇ I feel ਕਿ ਇਸ ਕਾਰਡ ਦੇ ਨਾਲ ਆਪਣੇ ਆਪ 'ਚ ਬੜਾ ਕੁਝ ਹੋ ਰਿਹਾ ਹੈ। ਸੈਲੈਸਤਾ ਕ੍ਰੈਡਿਟ ਕਾਰਡ ਦੋ ਹਜ਼ਾਰ ਤੇਈ ਦੇ ਵਿੱਚ ਲਾਂਚ ਹੋਇਆ ਸੀ ਤੇ ਉਦੋਂ ਤੋਂ ਹੀ ਲਾਈਫ ਟਾਈਮ ਫ੍ਰੀ ਆਫਰ ਕੀਤਾ ਜਾ ਰਿਹਾ ਹੈ। ਹੋ ਸਕਦਾ ਹੈ ਫਿਊਚਰ ਦੇ ਵਿੱਚ ਫੈਡਰਲ ਬੈਂਕ ਇਹਦੇ ਤੇ ਕੁਝ ਫੀਸ ਵੀ ਚਾਰਜ ਕਰਨਾ ਸ਼ੁਰੂ ਕਰ ਦੇ। ਇਸ ਕਾਰਡ ਦੇ ਨਾਲ ਤੁਹਾਨੂੰ welcome benefit ਦੇ ਤੌਰ ਤੇ ਛੇ ਸੌ ਰੁਪਏ ਤੱਕ ਦੇ Amazon ਦੇ ਵਾਊਚਰ ਮਿਲ ਜਾਂਦੇ ਆ, ਜੇਕਰ ਤੁਸੀਂ ਕਾਰਡ ਇਸ਼ੂ ਹੋਣ ਦੇ ਪਹਿਲੇ ਤੀਹ ਦਿਨਾਂ ਦੇ ਵਿੱਚ ਹੀ ਇਸ ਕਾਰਡ ਤੋਂ ਦਸ ਹਜ਼ਾਰ ਰੁਪਏ ਸਪੈਂਡ ਕਰ ਦਿੰਦੇ ਹੋ। Life time free credit card ਦੇ ਤੌਰ ਤੇ ਦੇਖਿਆ ਜਾਵੇ ਤਾਂ ਐਦਾਂ ਦੇ ਜਿਹੜੇ ਗਿਫਟ ਵਾਊਚਰਸ ਆ, ਉਹ ਕਾਫੀ ਰੇਅਰਲੀ ਦੇਖਣ ਨੂੰ ਮਿਲਦੇ ਆ। ਰਿਵਾਰਡ ਰੇਟ ਦੀ ਗੱਲ ਕਰੀਏ ਤਾਂ ਇਸ ਕਾਰਡ ਦੇ ਨਾਲ ਤੁਹਾਨੂੰ ਟਰੈਵਲ ਤੇ ਇੰਟਰਨੈਸ਼ਨਲ ਸਪੈਂਡਸ ਤੇ ਤਿੰਨ ਰਿਵਾਰਡ ਪੁਆਇੰਟਸ ਮਿਲਦੇ ਆ ਹਰ ਸੌ ਰੁਪਏ ਸਪੈਂਡ ਕਰਨ ਤੇ, ਤੇ ਇੱਕ ਪੁਆਇੰਟ ਦੀ ਵੈਲਿਊ ਹੁੰਦੀ ਹੈ ਪੱਚੀ ਪੈਸੇ। ਮਤਲਬ ਕਿ ਇੰਟਰਨੈਸ਼ਨਲ ਤੇ ਟਰੈਵਲ ਦੇ ਖਰਚਿਆਂ ਤੇ ਤੁਹਾਨੂੰ ਜ਼ੀਰੋ ਪੁਆਇੰਟ ਸੱਤ ਪੰਜ ਪਰਸੈਂਟ ਦਾ ਰਿਵਾਰਡ ਰੇਟ ਮਿਲਦਾ ਹੈ। ਡਾਈਨਿੰਗ ਤੇ ਦੋ ਰਿਵਾਰਡ ਪੁਆਇੰਟਸ ਮਿਲਦੇ ਆ, ਮਤਲਬ ਕਿ ਅੱਧੇ ਪਰਸੈਂਟ ਦਾ ਰਿਵਾਰਡ ਰੇਟ, ਤੇ ਬਾਕੀ ਸਾਰੇ ਖਰਚਿਆਂ ਤੇ ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ ਦਾ ਰਿਵਾਰਡ ਰੇਟ ਮਿਲਦਾ ਹੈ। ਬਾਕੀ ਬੈਨੀਫਿਟਸ ਦੀ ਗੱਲ ਕਰੀਏ ਤਾਂ ਇਹ card buy one get one free movie offers ਦੇ ਨਾਲ ਆਉਂਦਾ ਹੈ, ਜਿੱਥੇ ਤੁਹਾਨੂੰ ਆਈਨੌਕਸ ਤੇ ਸੌ ਰੁਪੀਸ ਪਰ ਮੰਥ ਤੱਕ ਦਾ ਬੈਨੀਫਿਟ ਮਿਲ ਸਕਦਾ ਹੈ। ਤੇ ਬਾਈ ਵਨ ਗੈਟ ਵਨ ਫ੍ਰੀ ਵਾਲਾ ਜਿਹੜਾ ਆਫਰ ਹੈ, ਬੁੱਕ ਮਾਈ ਸ਼ੋ ਤੇ ਵੀ ਮਿਲਦਾ, ਜਿੱਥੇ ਤੁਹਾਨੂੰ ਢਾਈ ਸੌ ਰੁਪਏ ਪਰ ਮੰਥ ਤੱਕ ਦਾ ਬੈਨੀਫਿਟ ਮਿਲ ਜਾਂਦਾ ਹੈ। ਮਤਲਬ ਕਿ ਇਹ ਦੋ ਮੂਵੀ ਆਫਰਸ ਦੇ ਨਾਲ ਆਉਂਦਾ ਹੈ। ਇਹ ਜਿਹੜਾ ਬੁੱਕ ਮਾਈ ਸ਼ੋ ਵਾਲਾ ਆਫਰ ਹੈ, ਤੁਸੀਂ ਮਹੀਨੇ ਦੇ ਵਿੱਚ ਦੋ ਵਾਰੀ ਯੂਜ਼ ਕਰ ਸਕਦੇ ਹੋ ਤੇ ਦੋ ਡਿਸਕਾਊਂਟਡ ਟਿਕਟ ਲੈ ਸਕਦੇ ਹੋ ਪਰ ਟ੍ਰਾਂਜੈਕਸ਼ਨ। ਬਟ ਜਿਹੜਾ ਆਈਨੌਕਸ ਵਾਲਾ ਫੀਚਰ ਹੈ, ਉਹ ਤੁਹਾਨੂੰ ਮਹੀਨੇ ਦੇ ਵਿੱਚ ਇੱਕ ਹੀ ਟਿਕਟ ਫ੍ਰੀ ਮਿਲੇਗੀ। ਇਸ ਤੋਂ ਇਲਾਵਾ ਇਹ card domestic as well as international lounge access ਵੀ ਆਪਣੇ ਨਾਲ ਲੈ ਕੇ ਆਉਂਦਾ ਹੈ। ਇਸ ਕਾਰਡ ਤੇ ਤੁਹਾਨੂੰ ਚਾਰ ਡੋਮੈਸਟਿਕ ਲਾਉਂਜ ਐਕਸੈਸ ਮਿਲਦੇ ਪਰ ਕੁਆਟਰ, ਮਤਲਬ ਸਾਲ ਦੇ ਸੋਲਾਂ ਹੋ ਗਏ, ਤੇ ਦੋ ਇੰਟਰਨੈਸ਼ਨਲ ਲਾਉਂਜ ਐਕਸੈਸ ਮਿਲਦੇ ਆ। ਹੁਣ life time free credit card ਤੇ ਲਾਉਂਜ ਐਕਸੈਸ ਮਿਲਣਾ, ਉਹ ਵੀ ਕੰਪਲੀਮੈਂਟਰੀ, ਇਹ ਵੀ ਕਾਫੀ ਰੇਅਰਲੀ ਦੇਖਣ ਨੂੰ ਮਿਲਦਾ ਹੈ। ਓਵਰਆਲ ਇਹ ਕਾਫੀ ਵਧੀਆ ਕ੍ਰੈਡਿਟ ਕਾਰਡ ਹੈ ਜੇਕਰ ਤੁਸੀਂ ਆਪਣੇ ਪੋਰਟਫੋਲੀਓ ਦੇ ਵਿੱਚ ਇੱਕ life time free credit card add ਕਰਨਾ ਚਾਹੁੰਦੇ ਹੋ। ਬਟ ਹਾਂ, ਜੇਕਰ ਤੁਸੀਂ ਇੱਕ overall life time free credit card ਦੇਖਣਾ ਚਾਹੁੰਦੇ ਹੋ ਤਾਂ ਡੈਫੀਨਿਟਲੀ ਤੁਹਾਨੂੰ Kredit Pe Yes Bank Ace RuPay credit card ਨੂੰ ਕੰਸੀਡਰ ਕਰਨਾ ਚਾਹੀਦਾ ਹੈ, ਜਿਹਦਾ ਕਿ ਰਿਵਾਰਡ ਸਟਰਕਚਰ ਕਾਫੀ ਡੀਸੈਂਟ ਆਲਮੋਸਟ ਸਾਰੀਆਂ ਕੈਟਾਗਰੀ ਦੇ ਵਿੱਚ। ਤੇ ਕਾਰਡ ਨੂੰ ਅਪਲਾਈ ਕਰਨ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਬਾਕੀ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.